ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਕਣਕ ਦੇ ਰੇਟ ਬਾਰੇ। ਕਣਕ ਦਾ ਰੇਟ ਜਿਹੜਾ ਕਿੱਥੋਂ ਕੁ ਤੱਕ ਜਿਹੜਾ ਚੱਲ ਰਿਹਾ। ਜਿਹੜੀ ਕਣਕ ਆਪਾਂ 2275 ਰੁਪਏ ਨੂੰ ਵੇਚੀ ਸੀ, ਉਹ ਕਣਕ ਲਗਭਗ 3100 ਤੋਂ ਜਿਹੜੀ ਪਾਰ ਹੋ ਚੁੱਕੀ ਹੈ। ਅਤੇ ਮੰਡੀਆਂ ਦੇ ਵਿੱਚ ਜਿਹੜੀ ਵੱਖ-ਵੱਖ ਮੰਡੀਆਂ 'ਚ ਕੀ ਰੇਟ ਰਹੇ ਨੇ, ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜਰੂਰ ਦੱਬ ਲਓ। ਸੋ ਕਿਸਾਨ ਵੀਰੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਜਿਹੜਾ ਮੰਡੀਆਂ ਦੇ ਵਿੱਚ ਕਣਕ ਦਾ ਰੇਟ ਚੱਲ ਰਿਹਾ, ਉਹ 3100, 3000 ਰੁਪਏ, 2900, ਲਗਭਗ 2700 ਤੋਂ ਲੈ ਕੇ ਜਿਹੜਾ 3100 ਤੱਕ ਜਿਹੜਾ ਰੇਟ ਚੱਲੀ ਜਾਂਦਾ, 3100 ਤੋਂ ਪਾਰ ਵੀ ਕੁਛ ਮੰਡੀਆਂ ਦੇ ਵਿੱਚ ਹੈਗਾ। ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ ਮੰਡੀਆਂ ਦੇ, ਅਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਣਕ ਦਾ ਕੀ ਰੇਟ ਚੱਲ ਰਿਹਾ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਦਿੱਲੀ ਮੰਡੀ 'ਚ। ਦਿੱਲੀ ਮੰਡੀ 'ਚ ਕਣਕ ਦਾ ਭਾਅ ਜਿਹੜਾ 10 ਰੁਪਏ ਵੱਧ ਕੇ ਜਿਹੜਾ 3100 ਰੁਪਏ ਤੱਕ ਪਹੁੰਚ ਗਿਆ ਹੈ। ਅਤੇ ਨੌਰ ਮੰਡੀ 'ਚ ਕਣਕ ਦਾ ਰੇਟ 2851 ਰੁਪਏ ਚੱਲ ਰਿਹਾ ਹੈ। ਇਲਨਾਬਾਦ ਮੰਡੀ 'ਚ ਕਣਕ ਦਾ ਰੇਟ ਚੱਲ ਰਿਹਾ ਜੀ 2785 ਰੁਪਏ। ਸਿਰਸਾ ਮੰਡੀ 'ਚ ਕਣਕ ਦਾ ਰੇਟ ਚੱਲ ਰਿਹਾ ਜੀ 2830 ਰੁਪਏ। ਜੈਪੁਰ ਮੰਡੀ 'ਚ ਕਣਕ ਦਾ ਰੇਟ ਜਿਹੜਾ ਚੱਲ ਰਿਹਾ 2950 ਰੁਪਏ, ਜਿਸ ਵਿੱਚ 50 ਰੁਪਏ ਦੀ ਗਿਰਾਵਟ ਦਰਜ ਕੀਤੀ ਗਈ ਹੈ ਕੱਲ੍ਹ ਨਾਲੋਂ। ਅੰਮ੍ਰਿਤਸਰ ਮੰਡੀ ਵਿੱਚ ਕਣਕ ਦਾ ਜਿਹੜਾ ਰੇਟ ਚੱਲ ਰਿਹਾ ਜੀ, ਉਹ 3000 ਤੋਂ ਲੈ ਕੇ 3050 ਰੁਪਏ, ਜਿਹਦੇ ਵਿੱਚ 50 ਰੁਪਏ ਅੱਗੇ ਨਾਲੋਂ ਜਿਹੜਾ ਡਾਊਨ ਹੀ ਹੈ ਕਣਕ। ਸ਼ਾਹਜਹਾਂਪੁਰ ਮੰਡੀ 'ਚ ਕਣਕ ਦਾ ਰੇਟ ਚੱਲ ਰਿਹਾ ਜੀ 2781 ਰੁਪਏ। ਅਤੇ ਸਿੰਧਵਾੜਾ ਮੰਡੀ ਵਿੱਚ ਕਣਕ ਦਾ ਭਾਅ ਚੱਲ ਰਿਹਾ ਜੀ 2900 ਤੋਂ ਲੈ ਕੇ 3150 ਰੁਪਏ। 1000 ਬੋਰੀ ਜਿਹੜੀ ਇੱਥੇ ਵਿਕਣ ਲਈ ਪਹੁੰਚੀ ਸੀ। ਅਤੇ ਅੱਗੇ ਗੱਲ ਕਰਦੇ ਹਾਂ ਜੀ, ਕਾਸਗੰਜ ਮੰਡੀ ਵਿੱਚ ਕਣਕ ਦਾ ਜਿਹੜਾ ਭਾਅ ਗਾ ਉਹ 2725 ਤੋਂ ਲੈ ਕੇ 2750 ਰੁਪਏ, ਜਿਹੜੀ 200 ਬੋਰੀ ਜਿਹੜੀ ਇੱਥੇ ਆਮਦ ਰਹੀ ਹੈ। ਮੈਨਪੁਰੀ ਮੰਡੀ ਵਿੱਚ ਕਣਕ ਦਾ ਭਾਅ ਰਿਹਾ ਜੀ 2801 ਰੁਪਏ, 1000 ਬੋਰੀ ਜਿਹੜੀ ਇੱਥੇ ਵਿਕਣ ਲਈ ਆਈ ਹੈ। ਅਤੇ ਅੱਗੇ ਗੱਲ ਕਰਦੇ ਹਾਂ ਜੀ ਬਰਨਾਲਾ ਮੰਡੀ 'ਚ। ਬਰਨਾਲਾ ਮੰਡੀ 'ਚ ਜਿਹੜੀ ਕਣਕ ਦਾ ਰੇਟ ਚੱਲ ਰਿਹਾ ਹੈ ਜੀ 2800 ਤੋਂ ਲੈ ਕੇ 3100 ਰੁਪਏ ਅਤੇ ਜਿਹੜਾ ਕਣਕ ਦਾ ਰੇਟ ਚੱਲੀ ਜਾਂਦਾ ਸੀ। ਅਤੇ ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਅਤੇ ਤੁਹਾਡੇ ਏਰੀਏ 'ਚ ਕੀ ਰੇਟ ਚੱਲ ਰਿਹਾ, ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸੋ, ਜਾਂ ਕਿਸੇ ਵੀਰ ਨੇ ਘਰੋਂ ਚੁਕਾਈ ਹੈ ਤਾਂ ਉਹ ਵੀ ਜ਼ਰੂਰ ਦੱਸੋ ਵੀ ਰੇਟ ਕੀ ਚੱਲ ਰਿਹਾ ਤੁਹਾਡੇ ਏਰੀਏ 'ਚ। ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਪਹੁੰਚਦੀ ਰਹੇ ਵੀਡੀਓ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।